ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਸਮਰਾਲਾ ਇਲਾਕੇ ਵਿੱਚ ਬੇਸਹਾਰਾ ਪਸ਼ੂਆਂ ਦੀ ਸਮੱਸਿਆ ਦਿਨੋ-ਦਿਨ ਗੰਭੀਰ ਰੂਪ ਧਾਰਨ ਕਰਦੀ ਜਾ ਰਹੀ ਹੈ। ਇਹ ਬੇਸਹਾਰਾ ਪਸ਼ੂ ਕੌਮੀ ਹਾਈਵੇ, ਬਾਜ਼ਾਰਾਂ, ਮੇਨ ਚੌਂਕ, ਸੰਘਣੀ ਆਬਾਦੀ ਵਾਲੇ ਇਲਾਕਿਆਂ, ਮੁਹੱਲਿਆਂ ਵਿੱਚ ਸ਼ਰੇਆਮ ਘੁੰਮ ਰਹੇ ਹਨ ਤੇ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਹਨ। ਨਗਰ ਕੌਂਸਲ ਵੱਲੋਂ ਹਰ ਸਾਲ ਲੱਖਾਂ ਰੁਪਏ ਗਊ ਸੈਲ ਵਸੂਲਣ ਦੇ ਬਾਵਜੂਦ ਹਾਲਾਤ ਗੰਭੀਰ ਹਨ। ਇੰਨਾ ਹੀ ਨਹੀਂ, ਇਹਨਾਂ ਬੇਸਹਾਰਾ ਪਸ਼ੂਆਂ ਕਾਰਨ ਸੜਕ ਹਾਦਸੇ ਵੀ ਵਾਪਰਦੇ ਹਨ, ਜਿਨ੍ਹਾਂ ਕਾਰਨ ਅਨੇਕਾਂ ਲੋਕ ਆਪਣੀ ਜਾਨ ਗਵਾ ਚੁੱਕੇ ਹਨ ਅਤੇ ਕਈ ਲੋਕ ਜ਼ਖਮੀ ਹੋ ਚੁੱਕੇ ਹਨ। ਤਾਜ਼ਾ ਮਾਮਲਾ ਇਹ ਹੈ ਕਿ ਐਤਵਾਰ ਨੂੰ ਸੰਘਣੀ ਆਬਾਦੀ ਵਾਲੇ ਇਲਾਕੇ ਮਸੰਦ ਮਹੱਲੇ ਵਿੱਚ ਦਸ ਤੋਂ ਪੰਦਰਾਂ ਬੇਸਹਾਰਾ ਪਸ਼ੂ, ਜਿਨ੍ਹਾਂ ਵਿੱਚ ਸਾਂਢ ਵੀ ਹਨ, ਉਹਨਾਂ ਵੱਲੋਂ ਝੁੰਡ ਬਣਾ ਮੁਹੱਲਾ ਵਾਸੀਆਂ ਤੇ ਹਮਲਾ ਕੀਤਾ ਗਿਆ। ਘਰ ਵਿੱਚ ਅੰਦਰ ਵੜ ਕੇ ਲੋਕਾਂ ਨੇ ਆਪਣੀ ਜਾਨ ਬਚਾਈ। ਇੰਨਾ ਹੀ ਨਹੀਂ, ਇਹਨਾਂ ਬੇਸਹਾਰਾ ਪਸ਼ੂਆਂ ਨੇ ਮੁਹੱਲੇ ਵਿੱਚ ਖੜੀ ਇੱਕ ਫਾਰਚੂਨਰ ਗੱਡੀ ਅਤੇ ਇੱਕ ਐਕਟਿਵਾ ਨੂੰ ਵੀ ਪੂਰੀ ਤਰ੍ਹਾਂ ਨੁਕਸਾਨ ਪਹੁੰਚਾਇਆ, ਜਿਸ ਤੋਂ ਬਾਅਦ ਮੁਹੱਲਾ ਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਮੁਹੱਲਾ ਵਾਸੀਆਂ ਨੇ ਇਹਨਾਂ ਬੇਸਹਾਰਾ ਪਸ਼ੂਆਂ ਦਾ ਪੱਕਾ ਹੱਲ ਕਰਨ ਦੀ ਪ੍ਰਸ਼ਾਸਨ ਤੋਂ ਮੰਗ ਕੀਤੀ। ਇਸ ਸਬੰਧ ਵਿੱਚ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਨੇ ਕਿਹਾ ਕਿ ਬੇਸਹਾਰਾ ਪਸ਼ੂਆਂ ਦੇ ਸਬੰਧ ਵਿੱਚ ਇਸ ਗੱਲ ਦਾ ਜਵਾਬ ਕਿਸਾਨ ਜਥੇਬੰਦੀਆਂ ਹੀ ਦੇ ਸਕਦੀਆਂ ਹਨ। ਉਹਨਾਂ ਕਿਹਾ ਕਿ ਜਦੋਂ ਤੱਕ ਪਸ਼ੂ ਦੁੱਧ ਦਿੰਦੇ ਹਨ, ਉਦੋਂ ਤੱਕ ਪਸ਼ੂ ਨੂੰ ਕਿਸਾਨ ਜਾਂ ਜ਼ਿਮੀਂਦਾਰ ਆਪਣੇ ਕੋਲ ਰੱਖਦਾ ਏ, ਪਰ ਜਦੋਂ ਪਸ਼ੂ ਦੁੱਧ ਦੇਣਾ ਬੰਦ ਕਰ ਦਿੰਦੇ ਹਨ ਤਾਂ ਉਹ ਉਹਨਾਂ ਨੂੰ ਦੂਰ ਇਲਾਕੇ ਵਿੱਚ ਛੱਡ ਦਿੰਦੇ ਆ ਤੇ ਇਹ ਬੇਸਹਾਰਾ ਪਸ਼ੂ ਇਲਾਕੇ ਲਈ ਆਫਤ ਬਣ ਜਾਂਦੇ ਹਨ। ਉਹਨਾਂ ਕਿਹਾ ਕਿ ਪਸ਼ੂ ਰੱਖਣ ਵਾਲੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਤੱਕ ਪਸ਼ੂ ਜਿਉਂਦਾ ਹੈ, ਉਦੋਂ ਤੱਕ ਉਸ ਦੀ ਸੇਵਾ ਕੀਤੀ ਜਾਵੇ। ਉਹਨਾਂ ਕਿਹਾ ਕਿ ਜਲਦ ਇਹਨਾਂ ਪਸ਼ੂਆਂ ਨੂੰ ਫੜ ਕੇ ਗਊਸ਼ਾਲਾ ਵਿੱਚ ਛੱਡਿਆ ਜਾਵੇਗਾ। ਆਓ ਦੇਖਦੇ ਹਾਂ ਪੂਰੀ ਖਬਰ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੁਹੰਮਦ ਅਖਲਾਕ ਹੈ ਜੀ।
ਅਹ ਕਿਹੜਾ ਮਹੱਲਾ ਜੀ?
ਇਹ ਮ, ਬਸੰਤ ਮੁਹੱਲਾ ਜੀ, ਬਸੰਤ ਮੁਹੱਲਾ।
ਅਹ ਕੀ ਗੱਲ ਹੋਈ?
ਇਹ ਗੱਲ ਇਹ ਹੋਈ ਜੀ, ਇੱਥੇ ਨਾ ਆਵਾਰਾ ਜਿਹੜੇ ਪਸ਼ੂ ਫਿਰਦੇ ਹੈ, ਉਹ ਪਸ਼ੂ ਘੱਟੋ ਘੱਟ ਦਸ ਪੰਦਰਾਂ ਇਕੱਠੇ ਹੋ ਹੋ ਕੇ ਆ ਜਾਂਦੇ, ਵਿੱਚ ਸਾਣ ਹੁੰਦੇ, ਗਈਆਂ ਹੁੰਦੀ, ਉੱਥੇ ਕੋਈ ਜਨਾਨੀ ਧੁੱਪਾਂ ਸੇਕਦੀ ਹੁੰਦੀ, ਬਾਹਰ ਬੈਠੀ ਵੀ ਹੁੰਦੀ, ਫਿਰ ਉਹਨਾਂ ਨੂੰ ਜਾਨ ਦਾ ਖਤਰਾ ਹੈਗਾ। ਬਹੁਤ ਜਲਦੀ ਜਲਦੀ ਜਾਨ ਬਚਾ ਕੇ ਭੱਜਦੀ ਉਹ ਅੰਦਰ। ਕਈ ਦਰਵਾਜ਼ੇ ਬੰਦ ਹੁੰਦੇ ਕਿਸੇ ਦੇ, ਉਹਦੇ ਦਰਵਾਜ਼ਾ ਵੀ ਤੋੜ ਦਿੰਦੇ। ਇੱਥੇ ਅੰਦਰ ਇੱਕ ਦਰਵਾਜ਼ਾ ਵੀ ਤੋੜਿਆ ਹੈਗਾ, ਪਾਲੀ ਸਾਹਿਬ ਦਾ ਦਰਵਾਜ਼ਾ ਵੀ ਤੋੜਿਆ, ਪਾ- ਪਾਲੀ ਪਾਪੇ ਪਾਲੀ ਦਾ, ਉਹਨਾਂ ਦਾ ਦਰਵਾਜ਼ਾ ਵੀ ਤੋੜਤਾ। ਔਰ ਬ- ਖਤਰਾ ਹੀ ਹੈ। ਅੱਗੇ ਗਲੀ ਟਾਈਟ ਬਹੁਤ ਹੈਗੀ, ਅਗਰ ਉਧਰੋਂ ਜਾਂਦਾ ਕੋਈ ਬੰਦਾ ਸਕੂਟਰੀ 'ਚ ਆਉਂਦਾ ਤਾਂ ਉਹਦਾ ਵੀ ਖਤਰਾ ਹੀ ਹੈਗਾ। ਉਹ ਬਚਣੇ ਦਾ ਕੋਈ ਚਾਂਸ ਨਹੀਂ ਹੋ ਸਕਦਾ। ਬੱਚੇ ਨਿਆਣਾ ਫਿਰਦੇ ਰਹਿੰਦੇ ਸਾਰੇ ਪਾਸੇ। ਇਹਨਾਂ ਦਾ ਕੋਈ ਪ- ਬੰਦੋਬਸਤ ਕਰ- ਇਹ ਪਤਾ ਨਹੀਂ ਜੀ ਕਿੱਥੋਂ ਆਉਂਦੇ ਜੀ, ਬਸ ਇਧਰੋਂ ਆ ਹੀ ਜਾਂਦੇ ਆ ਬਸ।
ਇਹ ਕਿੱਥੋਂ ਆਉਂਦੇ ਨੇ ਗਊਆਂ ਜਿਹੜੇ ਕਿੱਥੋਂ ਆਉਂਦੇ ਨੇ?
ਇਹ ਗਊਸ਼ਾਲਾ ਸਾਈਡ 'ਚ ਹੀ ਆਉਂਦੇ, ਗਊਸ਼ਾਲੇ 'ਚ ਵੀ ਚਲੇ ਜਾਂਦੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਬਸ ਪ੍ਰਸ਼ਾਸਨ ਦੀ ਇਹੀ ਮੰਗ ਕਰਦੇ ਜੀ, ਇਹਨਾਂ ਦਾ ਕੋਈ ਇਲਾਜ ਕਰਨਾ ਚਾਹੀਦਾ, ਕੋਈ ਇਹਨਾਂ ਦਾ ਹਿੱਲਾ ਕਰੇ ਜਾਵੇ।
ਕੀ ਨਾਮ ਹੈ ਜੀ?
ਸੋਹਣ ਸਿੰਘ।
ਅਹ ਕੀ ਗੱਲ ਹੋਈ ਹੋਈ ਹੈ ਜੀ ਅੱਜ?
ਗੱਲ ਇਹ ਹੈ ਜੀ, ਇੱਥੇ ਦਸ ਪੰਦਰਾਂ ਡੰਗਰ।
ਬੈਲ ਔਰ ਗਾਇਆਂ ਉਹਨਾਂ ਦੇ ਮਗਰ ਭੱਜਦੀਆਂ, ਜਿਉਂ ਰੇਸ ਲਾਉਂਦੀਆਂ ਨੇ, ਫਿਰ ਇੱਧਰ ਧੁੱਪ ਸੇਕਦੀਆਂ ਜਨਾਨੀਆਂ ਬੈਠੀਆਂ, ਵਿਚਾਰੀ ਨੂੰ ਭੱਜਣਾ ਪੈਂਦਾ, ਕਿਸੇ ਦੇ ਗਿੱਟੇ, ਕਿਸੇ ਦੇ ਗੋਡੇ ਸੱਟ ਲੱਗਦੀ ਹੈ। ਇਹਦੇ ਲਈ ਪਰ- ਪ੍ਰਸ਼ਾਸਨ ਨੂੰ ਅਸੀਂ ਇਹੀ ਕਹਾਂਗੇ, ਬੇਨਤੀ ਹੈ ਸਾਡੀ ਵੀ ਇਹਨਾਂ ਡੰਗਰਾਂ ਦਾ ਕੋਈ ਇਲਾਜ ਕਰਨ, ਕਿਤੇ ਰੱਖਿਆ ਜਾਣ। ਗਊਸ਼ਾਲਾ ਇੱਥੇ ਦੋ ਨੇ, ਦੋਹਾਂ ਦੇ ਨਹੀਂ ਇਹ ਡੰਗਰਾਂ ਨੂੰ ਛੱਡ ਦਿੰਦੇ ਰਾਤ ਨੂੰ।
ਇਹ ਕਿੱਥੋਂ ਆਉਂਦੇ ਨੇ ਕੋਈ ਗਊਆਂ ਨੂੰ?
ਗਊਆਂ ਪਿੰਡਾਂ ਚੋਂ ਆਣੀਆਂ, ਉਹਨਾਂ ਨੇ ਛੱਡ ਜਾਂਦੇ ਨੇ, ਦੇਖਦਾ ਕੋਈ ਹੈ ਨਹੀਂ ਛੱਡਣ ਦੇ। ਗਊਆਂ ਗਊਸ਼ਾਲਾ ਵਾਲੇ ਦੁੱਧ ਵਾਲੇ ਡੰਗਰ ਰੱਖ ਲੈਂਦੇ ਨੇ, ਆਵਾਰਾ ਛੱਡ ਦਿੰਦੇ ਨੇ ਬਾਕੀ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਪ੍ਰਸ਼ਾਸਨ ਨੂੰ ਬਸ ਇਹੀ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਇਹ ਡੰਗਰਾਂ ਦਾ ਕੋਈ ਹੀਲਾ ਕਰਨ, ਕਿਉਂਕਿ ਜਦ ਡੰਗਰ ਆਉਂਦਾ ਜਾਂਦਾ ਇੱਧਰ ਉੱਧਰੋਂ ਭੱਜਦਾ ਨੱਠਦਾ, ਕੋਈ ਆਦਮੀ ਨੂੰ, ਕੋਈ ਬਜ਼ੁਰਗ ਨੂੰ, ਕੋਈ ਨਿਆਣਾ, ਕੋਈ ਸਿਆਣਾ ਨੱਠ ਭੱਜ ਕਰ ਰਿਹਾ ਹੈ ਤੇ ਉਹਨਾਂ ਦਾ ਬੜਾ ਔਖਾ ਹੋ ਜਾਂਦਾ ਫਿਰ ਡੰਗਰ ਟੱਕਰ ਮਾਰੀ ਮਾਰੇ ਕਿਸੇ ਦੇ ਸੱਟ ਫੇਟ ਲੱਗਦੀ। ਹੋਰ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਸ਼ਾਸਨ ਨੂੰ ਇਹੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਮਹਾਰਾਜ ਵੀ ਉਹਦਾ ਹੀਲਾ ਕਰਨ ਕੋਈ।
ਠੀਕ ਹੈ। ਕੀ ਨਾਮ ਹੈ ਜੀ?
ਮੇਰਾ ਨਾਮ ਗਿਆ ਵੀ ਹੈ।
ਜੀ, ਕੀ ਗੱਲ ਹੋਈ ਹੈ ਜੀ?
ਇਹ ਅੱਜ ਵੀ ਜੀ ਇੱਥੇ ਨਾ ਅੱਠ ਨੌ ਸਾਂਢ ਆਏ ਸੀਗੇ, ਸਾਂਢ ਔਰ ਇਹ ਮਹੱਲੇ ਚ ਆ ਕੇ ਆ ਕੇ ਬਹੁਤ ਹੀ ਚੀਜ਼ਾਂ ਮਤਲਬ ਕਰਕੇ ਗਈਆਂ, ਤੋਂ ਤੋਂ ਤੋੜ ਭੰਨ ਕੀਤੀ ਆ, ਗੱਡੀ ਦੇ ਸ਼ੀਸ਼ੇ ਤੋੜ ਗਏ ਆ, ਐਕਟਿਵਾ ਭ- ਭੰਨ ਗਏ। ਮਤਲਬ ਉਰੇ ਬਹੁਤ ਜ਼ਿਆਦਾ ਮਤਲਬ ਅ- ਅਵਾਰਾ ਪਸ਼ੂ ਨੇ, ਅੱਠ ਨੌ ਪਸ਼ੂ ਨੇ, ਉਹਨਾਂ ਨੇ ਬਹੁਤ ਉਰੇ ਅ- ਆਤੰਕ ਫ ਫ- ਫੈਲਾਇਆ ਹੋਇਆ। ਛੋ ਛੋਟੇ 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 ਬੱਚੇ ਖੇਲਦੇ ਨੇ, ਉਹ ਬੱਚਿਆਂ ਨੂੰ ਮਤਲਬ ਖੇ- ਖੇਲਣ ਨਹੀਂ ਦਿੰਦੇ, ਮਤਲਬ ਕਿ- ਕਿ- ਕਈਆਂ ਦੇ ਸੋ ਚੋ- ਚੋਟ ਵੀ ਲੱਗੀ ਆ। ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਇਸ ਚੀਜ਼ ਦਾ ਜਲਦੀ ਜਲਦ ਹ- ਹੱਲ ਕੀਤਾ ਜਾਵੇ, ਜਿਹੜੇ ਅਵਾਰਾ ਪਸ਼ੂਆਂ ਨੂੰ ਮਤਲਬ ਕਿ ਕਿਸੇ ਢੰਗ ਨਾਲ ਹੱਲ ਕੀਤਾ ਜਾਵੇ, ਸੰਭਾਲਿਆ ਜਾਵੇ ਉਹ ਚੀਜ਼ ਨੂੰ ਮਤਲਬ।
ਅ, ਸਰ, ਇੱਕ ਤਾਂ ਧੁੰਦ ਦਾ ਮੌਸਮ ਆ, ਉੱਪਰੋਂ ਅਵਾਰਾ ਪਸ਼ੂ ਬਹੁਤ ਫਿਰ ਰਹੇ ਨੇ। ਅੱਜ ਇੱਕ ਮੁਹੱਲੇ ਦੇ ਵਿੱਚ ਵੀ ਅਵਾਰਾ ਪਸ਼ੂ ਪੰਦਰਾਂ ਤੋਂ ਵੀਹ ਦੇ ਕਰੀਬ ਦੇਖੇ ਗਏ ਨੇ, ਜਿਨ੍ਹਾਂ ਨੇ ਗੱਡੀਆਂ ਦਾ ਵੀ ਨੁਕਸਾਨ ਕੀਤਾ ਹੈ, ਤੇ ਇਹਨਾਂ ਦਾ ਹੱਲ ਕਿਉਂ ਨਹੀਂ ਕੀਤਾ ਜਾਂਦਾ?
ਹੂੰ।
ਕੀ ਕਹਿਣਾ ਚਾਹੁੰਦੇ?
ਨਹੀਂ, ਦੇਖੋ, ਜਿਵੇਂ ਵੀ ਸਾਡੇ ਧਿਆਨ ਚ ਆਉਂਦਾ ਜਾਂ ਕੋਈ ਧਿਆਨ ਚ ਲਿਆਂਦਾ ਜਾਂ ਜਿਵੇਂ ਤੁਸੀਂ ਧਿਆਨ ਚ ਲਿਆਂਦਾ ਹੋਵੇ, ਅਸੀਂ ਡੈਫੀਨੇਟਲੀ ਇਹਨਾਂ ਦਾ ਹੱਲ ਕਰਦੇ ਹਾਂ। ਪਰ ਇਹਨਾਂ ਦਾ ਹੱਲ ਉਦੋਂ ਤੱਕ ਸੰਭਵ ਨਹੀਂ ਹੈਗਾ ਜਦੋਂ ਤੱਕ ਲੋਕੀ ਜਿਹੜੇ ਕਿਸਾਨ ਭਰਾ ਨੇ, ਸਾਡੇ ਪਿੰਡਾਂ ਦੇ ਲੋਕ ਨੇ, ਵਸਨੀਕ ਹੈ, ਉਹ ਜਦੋਂ ਤੱਕ ਇਹ ਗਊਆਂ ਨੂੰ ਯੂਜ਼ ਕਰਕੇ ਦੁੱਧ ਦੇਣਾ ਜਦੋਂ ਤੱਕ ਦਿੰਦੀਆਂ, ਦੁਧਾਰੂ ਹੁੰਦੀਆਂ, ਉਦੋਂ ਤੱਕ ਉਹਨੂੰ ਯੂਜ਼ ਕਰਦੇ ਨੇ, ਦੁੱਧ ਕੱਢਦੇ ਲੈਂਦੇ ਨੇ ਇਹਨਾਂ ਦਾ। ਜਦੋਂ ਗਾਂ ਗਾਂ ਜਾਂ ਮੱਝ ਕੋਈ ਫੰਡਰ ਹੋ ਜਾਂਦੀ ਹੈ ਤੇ ਉਹਨੂੰ ਸੜਕਾਂ ਉੱਤੇ ਰੋਲਣ ਲਈ ਛੱਡ ਦਿੱਤਾ ਜਾਂਦਾ ਵੇ। ਨੋਰਮਲੀ ਕੀ ਹੁੰਦਾ, ਰਾਤ ਦੇ ਹਨੇਰੇ ਵਿੱਚ ਟਰਾਲੀ ਤੇ ਲੈ ਕੇ ਆਉਂਦੇ ਨੇ ਡੰਗਰ, ਸ਼ਹਿਰ ਦੇ ਵਿੱਚ ਛੱਡ ਕੇ ਉਹ ਚਲੇ ਜਾਂਦੇ ਨੇ। ਗਊਸ਼ਾਲਾ ਹੈਗੀਆਂ, ਅਸੀਂ ਕੇਅਰ ਕਰ ਰਹੇ ਹਾਂ। ਤੁਸੀਂ ਧਿਆਨ ਚ ਰਹਿੰਦਾ, ਮੈਂ ਹੁਣੇ ਈਓ ਸਾਹਿਬ ਨੂੰ ਕਹਿ ਦਿੰਦਾ ਵਾਂ ਤਾਂ ਕਿ ਇਹਨਾਂ ਨੂੰ ਚੁਕਾ ਕੇ ਗਊਸ਼ਾਲਾ ਦੇ ਵਿੱਚ ਭੇਜਿਆ ਜਾਵੇ। ਪਰ ਇਸ ਸਮੱਸਿਆ ਦਾ ਹੱਲ ਉਦੋਂ ਤੱਕ ਨਹੀਂ ਹੈਗਾ ਜਦੋਂ ਤੱਕ ਪਿੰਡਾਂ ਦੇ ਲੋਕ ਜਿਹੜੇ ਗਊਆਂ ਰੱਖਦੇ ਨੇ ਉਹ ਇਹਨਾਂ ਦਾ ਸ- ਮਤਲਬ ਰੱਖਣ ਦਾ ਵਸੀਲਾ ਨਹੀਂ ਕਰਦੇ, ਉਦੋਂ ਤੱਕ ਇਹਦਾ ਸੋਲੂਸ਼ਨ ਬਹੁਤ ਔਖਾ ਵੇ। ਸਰਕਾਰ ਕਿੰਨੇ ਕੁ ਲੈਵਲ ਤੱਕ ਜਾ ਕੇ ਅਵਾਰਾ ਪਸ਼ੂ ਨੂੰ ਸਾਂਭੇਗੇ, ਜਦੋਂ ਤੱਕ ਲ- ਲੋਕਾਂ ਨੇ ਦੁੱਧ ਲਿਆ ਹੋਵੇ ਉਹ ਨਹੀਂ ਸਾਂਭਦੇ ਤੇ ਸੋ ਮੇਰੀ
ਦੇਖਿਆ ਜਾਵੇ ਇੱਕ- ਇੱਕੇ ਟੋਲ ਲਾਈਏ, ਇਹ ਅਲੱਗ ਅਲੱਗ ਮੁਹੱਲਿਆਂ 'ਚ ਫਿਰਦਾ ਵਾ। ਪਹਿਲਾਂ ਵੀ ਕਈ ਵਾਰ ਕਿਹਾ ਗਿਆ, ਤੁਹਾਡੇ ਨਾਲ ਪਹਿਲਾਂ ਵੀ ਗੱਲ ਹੋਈ ਹੈ।
ਮੈਂ ਤੁਸੀਂ ਚਲੋ ਮੇਰੇ ਧਿਆਨ ਚ ਲਿਆਂਦਾ, ਮੈਂ ਡੈਫੀਨੇਟਲੀ ਈਓ ਸਾਹਿਬ ਨੂੰ ਕਹਿ ਕੇ ਇਹਨਾਂ ਨੂੰ ਜਿਹੜਾ ਹੈਗਾ ਨਾ ਗਊਸ਼ਾਲਾ 'ਚ ਭੇਜਣ ਦਾ ਪ੍ਰਬੰਧ ਕਰਵਾਉਣਾ।
ਠੀਕ।